ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ, ਆਸਾ ਰਾਗ ਚੱਲ ਰਿਹਾ ਹੈ। ਭਾਈ ਇਸ ਵਿੱਚ ਸਤਿਗੁਰੂ ਜੀ ਦੇ 17 ਸ਼ਬਦ ਸੰਪੂਰਨ ਹੋਏ ਹਨ। ਅਗਲਾ ਜੋ ਪਿਆਰਿਓ ਸ਼ਬਦ ਹੈ ਉਹ ਪਾਤਸ਼ਾਹ ਜੀ ਦਾ ਤੇ ਤੁਕੀ ਸ਼ਬਦ ਹੈ। ਤੇ ਤੁਕੀ ਤੋਂ ਭਾਵ ਹੁੰਦਾ ਤਿੰਨ ਤਿੰਨ ਤੁਕਾਂ ਵਾਲਾ ਸ਼ਬਦ। ਤਿੰਨ ਤੁਕਾਂ ਤੇ ਬੰਦ ਲੱਗਦਾ ਸ਼ਬਦ ਨੂੰ, ਜਿਹਨੂੰ ਤੇ ਤੁਕੀ ਸ਼ਬਦ ਕਿਹਾ ਜਾਂਦਾ ਹੈ। ਸਤਿਗੁਰੂ ਜੀ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ ਤੇ ਤੁਕੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਤੇ ਤੁਕੀ ਸ਼ਬਦ ਆਰੰਭ ਕਰਦੇ ਹਨ ਜੀ। ਕੋਈ ਭਿਖਕ ਭਿਖਿਆ ਖਾਏ, ਕੋਈ ਰਾਜਾ ਰਹਾ ਸਮਾਏ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਓ ਮਹਾਰਾਜ ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਨੇ, ਕੋਈ ਭਿਖਕ ਭਿਖਿਆ ਖਾਏ, ਕੋਈ ਰਾਜਾ ਰਹਾ ਸਮਾਏ, ਕਿਸੇ ਮਾਨ ਕਿਸੇ ਅਪਮਾਨ। ਪਾਤਸ਼ਾਹ ਜੀ ਕਹਿੰਦੇ ਸੰਸਾਰ ਦੇ ਵਿੱਚ, ਜਗਤ ਵਿੱਚ, ਸ੍ਰਿਸ਼ਟੀ ਵਿੱਚ ਬਹੁਤ ਐਸੇ ਜੀਵ ਹਨ ਜਿਹੜੇ ਆਪਣੀ ਮਰਜ਼ੀ ਦੇ ਨਾਲ ਸਮਝਦੇ ਹਨ ਕਿ ਅਸੀਂ ਜੀ ਰਹੇ ਹਾਂ। ਕਈ ਇਸ ਸੰਸਾਰ ਵਿੱਚ ਮਹਾਰਾਜ ਜੀ ਕਹਿੰਦੇ ਕਈ ਭਿਖਾਰੀ ਹਨ, ਭਿਖਕ ਜਿਹਨੂੰ ਕਹਿੰਦੇ ਨੇ ਭਿੱਖਿਆ ਮੰਗਦੇ ਆ। ਆਪਾਂ ਦੇਖਦੇ ਨਾ ਆਪਣੇ ਦਰਵਾਜ਼ਿਆਂ ਤੇ ਭਿੱਖਿਆ ਮੰਗਣ ਆਉਂਦੇ ਹਨ।
ਉਹਨਾਂ ਦੇ ਕਰਮਾਂ ਦਾ ਉਹਨਾਂ ਨੂੰ ਕੰਮ ਮਿਲਿਆ ਹੋਇਆ ਭਿੱਖਿਆ ਮੰਗਣ ਦਾ। ਕੋਈ ਭਿੱਖਕ ਭਿੱਖਿਆ ਖਾਏ, ਉਹ ਭਿੱਖਿਆ ਦਾ ਧਨ ਖਾਂਦੇ ਹਨ, ਭਿੱਖਿਆ ਦੇ ਵਿੱਚੋਂ ਹੀ ਆਪਣਾ ਵਿਹਾਰ ਚਲਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਕੋਈ ਰਾਜਾ ਕਹਿਆ ਸਮਾਏ, ਕਈ ਸ੍ਰਿਸ਼ਟੀ ਦੇ ਵਿੱਚ ਰਾਜੇ ਹਨ, ਕਈ ਸ਼ਾਹੂਕਾਰ ਹਨ, ਕਈ ਰਾਜੇ ਹਨ। ਕਿਸੇ ਸੂਬੇ ਦਾ ਕੋਈ ਰਾਜਾ ਹੈ, ਉਹ ਸਮੇਂ ਦੇ ਮੁਤਾਬਕ ਮਹਾਰਾਜ ਜੀ ਉਦਾਹਰਨ ਲੈਂਦੇ ਹਨ। ਉਹ ਸਮੇਂ ਜਿਸ ਤਰ੍ਹਾਂ ਹੁਣ ਸਰਕਾਰਾਂ ਹਨ, ਉਸ ਸਮੇਂ ਰਾਜੇ ਹੁੰਦੇ ਸੀ, ਰਾਜਿਆਂ ਦੇ ਅੰਡਰ ਵਿੱਚ ਸੂਬੇ ਹੁੰਦੇ ਸੀ, ਜਿਵੇਂ ਹੁਣ ਜ਼ਿਲ੍ਹੇ ਹਨ। ਇਸੇ ਤਰ੍ਹਾਂ ਉਦੋਂ ਰਾਜਿਆਂ ਦੇ ਅੰਡਰ ਵਿੱਚ ਉਹ ਪਿੰਡ ਹੁੰਦੇ ਸੀ। ਕੁਝ ਪਿੰਡਾਂ ਦੀ ਜਾਇਦਾਦ ਕਿਸੇ ਰਾਜੇ ਕੋਲ ਹੁੰਦੀ ਸੀ। ਜਿਹੜਾ ਬਾਦਸ਼ਾਹ ਹੁੰਦਾ ਸੀ ਉਹਦੇ ਅੰਡਰ 'ਚ ਸਾਰਾ ਦੇਸ਼ ਹੁੰਦਾ ਸੀ ਅਤੇ ਉਹਦੇ ਅੱਗੇ ਜਿਹੜੇ ਸੂਬੇ ਹੁੰਦੇ ਸੀ ਉਹਦੇ ਰਾਜੇ ਹੁੰਦੇ ਸੀ। ਤੇ ਮਹਾਰਾਜ ਜੀ ਉਸ ਸਮੇਂ ਦੇ ਮੁਤਾਬਕ ਉਦਾਹਰਨ ਲੈਂਦੇ ਨੇ, ਕਹਿੰਦੇ ਕੋਈ ਰਾਜਾ ਰਿਹਾ ਸਮਾਏ, ਕੋਈ ਰਾਜਾ ਬਣਿਆ ਹੋਇਆ ਕਰਮਾਂ ਦੇ ਮੁਤਾਬਕ, ਉਹ ਸਮਝਦਾ ਕਿ ਮੈਂ ਹੀ ਆ ਸਭ ਕੁਛ, ਉਹ ਰਾਜ ਭਾਗ ਵਿੱਚ ਹੀ ਸਾਰਾ ਕੁਝ ਸਮਝਦਾ। ਕਿਸੇ ਮਾਨ ਕਿਸੇ ਅਪਮਾਨ, ਕਿਸੇ ਮਨੁੱਖ ਨੂੰ ਮਾਨ ਮਿਲ ਜਾਂਦਾ, ਮਾਲ ਮਿਲਣਾ, ਇੱਜ਼ਤ ਮਿਲਣੀ, ਵਡਿਆਈ ਮਿਲਣੀ, ਸੋਭਾ ਮਿਲਣੀ ਕਿਸੇ ਕਾਰਨ, ਕਿਸੇ ਅਪਮਾਨ ਮਿਲਦਾ। ਕਈ ਐਸੇ ਹਨ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਅਪਮਾਨ ਬਹੁਤ ਸਹਿਣਾ ਪੈਂਦਾ, ਉਹ ਅਪਮਾਨ ਦੀ ਜ਼ਿੰਦਗੀ ਸਹਿੰਦੇ ਹਨ, ਸੰਤਾਪ ਭੋਗਦੇ ਹਨ ਅਪਮਾਨ ਦਾ। ਮਹਾਰਾਜ ਜੀ ਕਹਿੰਦੇ ਇਹ ਮਾਲਕ ਦਾ ਹੁਕਮ ਹੈ, ਅੱਗੇ ਬਚਨ ਕਰਦੇ ਨੇ, ਕਾਢੈ ਢਾਹੇ ਉਸਾਰੇ ਧਰੇ ਧਿਆਨ। ਤੇ ਮਹਾਰਾਜ ਜੀ ਕਹਿੰਦੇ ਕਈ ਆਪਣੇ ਮਨ ਦੇ ਵਿੱਚ ਬਿਰਤੀਆਂ, ਮਨ ਜਿਹੜਾ ਫੁਰਨੇ ਪੈਦਾ ਕਰਦਾ, ਉਹਨੂੰ ਵੇਖ ਕੇ ਉਹ ਫੁਰਨਿਆਂ ਤੋਂ ਹੀ ਖੁਸ਼ ਹੋਈ ਜਾਂਦੇ ਨੇ। ਢਾਹੇ ਮਨ ਦੇ ਵਿੱਚ ਹੀ ਫੁਰਨੇ ਪੈਦਾ ਕਰ ਲੈਣੇ ਬੈਠੇ ਬੈਠੇ, ਕੋਈ ਕੁਝ ਬਣਾ ਲੈਣਾ, ਜਾਇਦਾਦ ਬਣਾ ਲੈਣੀ, ਫੁਰਨੇ ਦੇ ਵਿੱਚ ਹੀ ਘਰ ਬਣਾ ਲੈਣੇ, ਫੁਰਨੇ ਵਿੱਚ ਹੀ ਅਮੀਰ ਹੋ ਜਾਣਾ, ਫੁਰਨੇ ਵਿੱਚ ਹੀ ਗਰੀਬ ਹੋ ਜਾਣਾ। ਮਹਾਰਾਜ ਜੀ ਸੁਪਨੇ ਪੈਦਾ ਕਰਕੇ ਢਾਹ ਦੇਣੇ, ਉਹਨੂੰ ਸੁਪਨੇ ਵੀ ਕਹਿੰਦੇ ਆਪਾਂ। ਮਨ ਦੇ ਵਿੱਚ ਹੀ ਇੱਛਾ ਪ੍ਰਗਟ ਕਰਦੇ ਰਹਿਣਾ ਤੇ ਮਨ ਦੇ ਵਿੱਚ ਹੀ ਢਾਹ ਦੇਣੀ ਇੱਛਾ, ਕਈਆਂ ਦਾ ਐਸਾ ਸੁਭਾਅ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਢਾਹੇ ਉਸਾਰੇ ਧਰੇ ਧਿਆਨ, ਕਈਆਂ ਦਾ ਧਿਆਨ ਇੱਥੇ ਲੱਗਿਆ ਹੋਇਆ ਹੈ। ਮਹਾਰਾਜ ਜੀ ਬਚਨ ਕਰਦੇ, ਤੁਝ ਤੇ ਵੱਡਾ ਨਹੀਂ ਕੋਈ। ਤੇ ਮਹਾਰਾਜ ਜੀ ਜਵਾਬ ਦਿੰਦੇ ਨੇ ਸਾਰੀਆਂ ਤੁਕਾਂ ਦਾ। ਮਹਾਰਾਜ ਜੀ ਕਹਿੰਦੇ ਸਤਿਗੁਰੂ ਜੀਓ, ਪਰਮੇਸ਼ਰ ਜੀਓ, ਪਰ ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈ ਸ੍ਰਿਸ਼ਟੀ ਵਿੱਚ, ਨਾ ਕੋਈ ਰਾਜਾ ਹੈ, ਕੋਈ ਵੀ ਕਿਵੇਂ ਦੀ ਕਿਸੇ ਦੀ ਬਿਰਤੀ ਹੈ, ਉਹ ਤੁਹਾਡੀ ਬਣਾਈ ਹੋਈ ਬਿਰਤੀ ਹੈ। ਤੁਸੀਂ ਵੱਡੇ ਹੋ, ਸਮਰੱਥ ਹੋ, ਤੁਝ ਤੇ ਵੱਡਾ ਨਹੀਂ ਕੋਏ। ਕਹਿੰਦੇ ਪਰ ਵਡਿਆਈ ਤੁਹਾਡੀ ਸਾਰੀ ਹੋ ਰਹੀ ਹੈ। ਉਹਨਾਂ ਨੂੰ ਲੱਗਦਾ ਕਿ ਅਸੀਂ ਸਭ ਕੁਝ ਕਰਦੇ ਹਾਂ, ਪਰ ਇਹ ਵਡਿਆਈਆਂ ਦੇਣ ਵਾਲੇ ਵੀ ਤੁਸੀਂ ਹੋ। ਜੇ ਕੋਈ ਮੰਗਤਾ ਹੈ ਉਹ ਵੀ ਤੁਹਾਡੇ ਹੁਕਮ ਦੇ ਵਿੱਚ ਮੰਗਤਾ ਹੈ। ਜੇ ਕੋਈ ਮਾਣ ਸਹਿੰਦਾ ਉਹ ਵੀ ਤੁਹਾਡੇ ਹੁਕਮ ਦੇ ਵਿੱਚ ਮਾਣ ਉਹਨੂੰ ਮਿਲਦਾ ਹੈ, ਵਡਿਆਈ ਹੁੰਦੀ ਹੈ ਉਹਦੀ। ਪਰ ਹੰਕਾਰ ਪੈਦਾ ਕਰ ਲੈਂਦਾ ਕਿ ਮੇਰਾ ਮਾਣ ਹੈ, ਮੈਂ ਕੰਮ ਕੀਤਾ, ਮੈਨੂੰ ਮਾਣ ਮਿਲਿਆ। ਪਰ ਉੱਥੇ ਵੀ ਉਹਦੀ ਕਿਰਪਾ ਹੁੰਦੀ ਹੈ ਵੱਡੇ ਦੀ, ਤਾਂ ਮਾਣ ਮਿਲਦਾ ਹੈ। ਉੱਥੇ ਮਾੜੇ ਕਰਮ ਅੱਗੇ ਹੁੰਦੇ ਹਨ, ਅਪਮਾਨ ਵੀ ਸਹਿਣਾ ਪੈਂਦਾ ਕਈ ਵਾਰੀ। ਇਹ ਮਹਾਰਾਜ ਜੀ ਕਹਿੰਦੇ ਉਹ ਤੁਸੀਂ ਵੱਡੇ ਹੋ, ਢਾਹੇ ਸਾਰੇ ਮਨ ਵਿੱਚ ਸੁਪਨੇ ਪੈਦਾ ਕਰਦੇ ਕੋਈ ਮਨੁੱਖ। ਮਹਾਰਾਜ ਜੀ ਕਹਿੰਦੇ ਉੱਥੇ ਵੀ ਤਾਂ ਤੁਸੀਂ ਹੋ, ਤੁਸੀਂ ਵੱਡੇ ਹੋ, ਸਮਰੱਥ ਹੋ, ਪਰ ਮਨੁੱਖ ਦੇ ਮਨ ਵਿੱਚ ਇਹ ਬਣਿਆ ਰਹਿੰਦਾ ਕਿ ਮੈਂ ਕਰਦਾ ਵਾਂ, ਮੇਰਾ ਕੀਤਾ ਹੋ ਰਿਹਾ, ਵਰਤ ਰਿਹਾ। ਪਰ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਝ ਤੇ ਵੱਡਾ ਨਹੀਂ ਕੋਏ, ਕਿਸੀ ਵਖਾਲੀ ਚੰਗਾ ਹੋਏ। ਕਹਿੰਦੇ ਕਿਸੇ ਨੂੰ ਚੰਗਾ ਵਿਖਾ ਦਿੰਦੇ ਹੋ, ਪਾਤਸ਼ਾਹ ਜੀ ਕਹਿੰਦੇ ਕਿਸੇ ਨੂੰ ਚੰਗਾ ਵਿਖਾ ਦਿੰਦੇ ਦੁਨੀਆ ਵਿੱਚ, ਉਹ ਵੀ ਤੁਹਾਡੀ ਕਿਰਪਾ ਨਾਲ ਹੈ। ਕਿਸੇ ਵਿਖਾਲੀ ਚੰਗਾ ਹੋਏ, ਜਿਹਦੇ ਤੇ ਤੁਹਾਡੀ ਕਿਰਪਾ ਹੁੰਦੀ ਹੈ ਉਹ ਚੰਗਾ ਬਣ ਜਾਂਦਾ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ। ਦੇਖੋ ਜਵਾਬ ਦਿੰਦੇ ਆ ਰਹਾਉ ਦੀ ਪੰਕਤੀ ਦੇ ਵਿੱਚ ਪਾਤਸ਼ਾਹ ਕੇਂਦਰੀ ਭਾਵ ਦਰਸਾ ਦਿੰਦੇ ਹਨ ਸ਼ਬਦ ਦਾ। ਕਹਿੰਦੇ ਮੈਂ ਤਾਂ ਨਾਮ ਤੇਰਾ ਆਧਾਰ। ਪਾਤਸ਼ਾਹ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਕਹਿੰਦੇ ਮੈਨੂੰ ਤਾਂ ਤੇਰੇ ਨਾਮ ਦਾ ਹੀ ਆਧਾਰ ਹੈ, ਮੈਨੂੰ ਤਾਂ ਮਾਲਕ ਜੀਓ, ਪ੍ਰਭੂ ਜੀਓ, ਹਰੀ ਜੀਓ, ਨਾਮ ਦਾ ਹੀ ਆਸਰਾ ਹੈ। ਕਿਸੇ ਨੂੰ ਕਿਸੇ ਚੀਜ਼ ਦਾ ਸੁਪਨਾ ਹੈ, ਕੋਈ ਕਿਸੇ ਸੁਪਨੇ ਵਿੱਚ ਡੁੱਬਿਆ, ਕੋਈ ਰਾਜ ਭੋਗ ਰਿਹਾ, ਕੋਈ ਦੁੱਖ ਭੋਗ ਰਿਹਾ, ਪਰ ਮੈਨੂੰ ਤਾਂ ਸਾਰੇ ਪਾਸੇ ਤੁਹਾਡੇ ਨਾਮ ਦਾ ਹੀ ਆਧਾਰ ਹੈ, ਆਸਰਾ ਹੈ, ਓਟ ਹੈ। ਤੂੰ ਦਾਤਾ ਕਰਨਹਾਰ ਕਰਤਾਰ। ਕਿਉਂ ਤੁਸੀਂ ਦਾਤੇ ਹੋ, ਤੁਸੀਂ ਦਾਤੇ ਹੋ, ਦਾਤਾਂ ਦੇਣ ਵਾਲੇ ਹੋ, ਤੁਸੀਂ ਕਰਨ ਕਾਰਨ ਹੋ, ਕਾਰਨ ਨੂੰ ਕਰਨ ਵਾਲੇ ਵੀ, ਕਾਰਨ ਵਰਤਾਉਣ ਵਾਲੇ ਤੇ ਕਾਰਨ ਬਣਾਉਣ ਵਾਲੇ ਹੋ। ਤੁਸੀਂ ਕਰਤਾਰ ਹੋ, ਜਿਹਨੂੰ ਮੋਹਰੀ ਕਹਿੰਦੇ ਹਨ। ਤੁਸੀਂ ਕਰਤਾਰ ਹੋ, ਧਰਤੀ ਨੂੰ ਪਾਲਣ ਵਾਲੇ, ਕਰਤੇ ਧਰਤੇ ਹੋ, ਮੋਹਰੀ ਹੋ, ਵੱਡੇ ਹੋ, ਸਮਰੱਥ ਹੋ। ਰਹਾਉ।
ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਚੱਲਦੇ ਹਨ। ਵਾਟ ਨਾ ਪਾਵੋ ਵਿਗਾ ਜਾਓ। ਇਹ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਫਿਰ ਤੁਹਾਡੇ ਤੋਂ ਬਿਨਾਂ ਤਾਂ ਕੁਛ ਨਹੀਂ, ਜਿਹੜੇ ਤੁਹਾਡੇ ਬਿਨਾਂ ਚੱਲਦੇ ਹਨ ਨਾ, ਉਹ ਵਾਟ ਗਲਤ ਰਸਤੇ ਤੇ ਤੁਰ ਪੈਂਦੇ ਹਨ। ਮਹਾਰਾਜ ਜੀ ਕਹਿ ਰਹੇ ਨੇ ਵਾਟ ਨਾ ਪਾਓ। ਵਾਟ ਰਸਤੇ ਨੂੰ ਕਹਿੰਦੇ ਹਨ, ਲੰਬਾ ਰਸਤਾ ਹੋਵੇ। ਕਹਿੰਦੇ ਉਹ ਜਿਹੜਾ ਤੁਹਾਡੀ ਓਟ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਚੱਲਦਾ ਜ਼ਿੰਦਗੀ ਵਿੱਚ, ਮਹਾਰਾਜ ਜੀ ਕਹਿੰਦੇ ਉਹ ਰਸਤਾ ਨਹੀਂ ਲੱਭ ਸਕਦਾ, ਉਹ ਸਹੀ ਰਸਤੇ ਤੇ ਨਹੀਂ ਚੱਲ ਸਕਦਾ, ਉਹ ਵਿੰਗਾ ਟਿੱਡਾ ਜ਼ਿੰਦਗੀ ਵਿੱਚ ਚੱਲਦਾ ਹੈ। ਉਹ ਆਪਣੀ ਮਰਜ਼ੀ ਨਾਲ ਰਸਤਾ ਲੱਭਣਾ ਚਾਹੁੰਦਾ ਹੈ ਤੇ ਮਹਾਰਾਜ ਜੀ ਕਹਿੰਦੇ ਉਹ ਰਸਤਾ ਨਹੀਂ ਲੱਭ ਪਾਉਂਦਾ, ਉਹ ਪੰਥ ਨੂੰ ਨਹੀਂ ਲੱਭ ਸਕਦਾ। ਉਹ ਰਸਤਾ ਤਾਂ ਪਿਆਰਿਓ ਮਿਲੇਗਾ ਜੇ ਗੁਰੂ ਸਮਰੱਥ ਦਾ ਓਟ ਆਸਰਾ ਹੋਏਗਾ ਤਾਂ ਉਹ ਰਸਤਾ ਦੱਸਣਗੇ। ਜਦੋਂ ਪੁੱਛੇ ਨਹੀਂ ਗੁਰੂ ਤੋਂ ਰਸਤਾ, ਕਦੀ ਜ਼ਿੰਦਗੀ 'ਚ ਗੁਰੂ ਦੇ ਦਰਸ਼ਨ ਹੀ ਨਹੀਂ ਕੀਤੇ, ਗੁਰੂ ਕੋਲ ਆਏ ਨਹੀਂ ਰਸਤਾ ਪੁੱਛਣ, ਫਿਰ ਘਰ ਥੋੜਾ ਗੁਰੂ ਜਾਵੇਗਾ ਰਸਤਾ ਦੱਸਣ। ਇਹ ਤਾਂ ਗੁਰਸਿੱਖ ਦਾ ਫਰਜ਼ ਹੈ ਗੁਰੂ ਕੋਲ ਆਣ ਕੇ ਨਾਮ ਰਾਹੀਂ ਰਸਤਾ ਪੁੱਛੇ, ਗੁਰੂ ਦੇ ਦਰਸ਼ਨ ਕਰੇ, ਗੁਰੂ ਦੀ ਬਾਣੀ ਰਾਹੀਂ ਰਸਤਾ ਲੱਭੇ, ਫਿਰ ਉਹ ਆਪੀ ਰਸਤਾ ਮਾਰਗ ਦਰਸਾਉਂਦੇ ਨੇ, ਅੱਗੇ ਅੱਗੇ ਰਸਤਾ ਜ਼ਿੰਦਗੀ ਦਾ ਦੱਸ ਦਿੰਦੇ ਹਨ, ਸੱਚੇ ਮਾਰਗ ਤੇ ਚਲਾਉਣ ਦੀ ਕੋਸ਼ਿਸ਼ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਜੇ ਆਪਣੀ ਮਰਜ਼ੀ ਨਾਲ ਹੀ ਤੁਰੇ ਫਿਰੇ, ਕਹਿੰਦੇ ਫਿਰ ਤਾਂ ਵਾਟ ਨਾ ਪਾਓ ਵਿਗਾ ਜਾਓ, ਟੇਢੇ ਵਿੰਗੇ ਜ਼ਿੰਦਗੀ 'ਚ ਤੁਰੇ ਫਿਰਾਂਗੇ, ਰਸਤਾ ਨਹੀਂ ਲੱਭ ਪਾਵਾਂਗੇ। ਦਰਗਹਿ ਬੈਸਨ ਨਾਹੀ ਥਾਉ। ਮਹਾਰਾਜ ਜੀ ਕਹਿੰਦੇ ਪਿਆਰਿਓ ਦਰਗਾਹ ਵਿੱਚ ਫਿਰ ਕਿੱਥੋਂ ਬਹਿਣਾ ਮਿਲਣਾ, ਉੱਥੇ ਥਾਂ ਨਹੀਂ ਮਿਲਣੀ ਬਹਿਣ ਜੋਗੀ ਵੀ, ਕਿਉਂਕਿ ਰਸਤਾ ਹੀ ਮਾੜਾ ਸੀ, ਰਸਤਾ ਹੀ ਪ੍ਰਾਪਤ ਨਹੀਂ ਕੀਤਾ, ਫਿਰ ਉੱਥੋਂ ਤੱਕ ਪਹੁੰਚ ਨਹੀਂ ਹੋਣੀ। ਮਨ ਦਾ ਅੰਧਲਾ, ਮਨ ਕਾ ਅੰਧਲਾ ਮਾਇਆ ਕਾ ਬੰਧ। ਮਹਾਰਾਜ ਜੀ ਕਹਿੰਦੇ ਜਿਹੜਾ ਮਨ ਦਾ ਅੰਧਾ ਮਨੁੱਖ ਹੁੰਦਾ, ਕਹਿੰਦਾ ਜਿਹੜਾ ਸਰੀਰ, ਮਹਾਰਾਜ ਜੀ ਕਹਿੰਦੇ ਜਿਹੜਾ ਜਗਿਆਸੂ ਮਨੁੱਖ ਭਾਈ ਮਨ ਦਾ ਅੰਧਾ ਹੋ ਜਾਂਦਾ ਹੈ, ਉਹ ਫਿਰ ਪਿਆਰਿਓ ਫਿਰ ਮਾਇਆ ਦੇ ਬੰਧਨਾਂ ਵਿੱਚ ਫਸਿਆ ਰਹਿੰਦਾ। ਉਹ ਮਾਇਆ ਦੇ ਬੰਧਨਾਂ ਵਿੱਚ ਹੀ ਪਿਆ ਰਹਿੰਦਾ, ਲੱਭਦਾ ਰਹਿੰਦਾ, ਮਾਇਆ ਮਿਲ ਜਾਵੇ, ਪਦਾਰਥ ਮਿਲ ਜਾਣ, ਸੁਪਨੇ ਪੂਰੇ ਹੋ ਜਾਣ, ਇਸ ਖਿਆਲਾਂ ਵਿੱਚ ਹੀ ਡੁੱਬਿਆ ਰਹਿੰਦਾ। ਮਹਾਰਾਜ ਜੀ ਕਹਿੰਦੇ ਉਹ ਮਨ ਦਾ ਅੰਧਾ ਹੁੰਦਾ, ਮਨ ਕਾ ਅੰਧਲਾ ਮਾਇਆ ਕਾ ਬੰਧ, ਮਾਇਆ ਦੇ ਬੰਧਨਾਂ ਵਿੱਚ ਪੈ ਜਾਂਦਾ ਹੈ। ਖੀਨ ਖਰਾਬ ਹੋਵੇ ਨਿਤ ਕੰਧ। ਮਹਾਰਾਜ ਜੀ ਕਹਿੰਦੇ ਫਿਰ ਖਵਾਰ ਹੁੰਦਾ ਜ਼ਿੰਦਗੀ 'ਚ, ਜ਼ਿੰਦਗੀ ਵਿੱਚ ਖੀਨ ਖਰਾਬ ਹੋ ਜਾਂਦਾ, ਜ਼ਿੰਦਗੀ ਖਰਾਬ ਕਰ ਬੈਠਦਾ। ਕੰਧ ਸਰੀਰ ਨੂੰ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸਰੀਰ ਵਿੱਚ ਉਹਨੂੰ ਲੱਭ ਨਹੀਂ ਪਾਉਂਦਾ, ਉਹ ਮਹਾਰਾਜ ਜੀ ਕਹਿੰਦੇ ਦੁੱਖ ਸਹੇੜਦਾ, ਦੁੱਖ ਸਹੇੜ ਬੈਠਦਾ, ਉਹ ਮਨ ਦੇ ਦੁੱਖ ਅਤੇ ਤਨ ਦੇ ਦੁੱਖ ਇਕੱਠੇ ਕਰ ਲੈਂਦਾ, ਸਰੀਰ ਕੰਧ ਨੂੰ ਡੇਗ ਲੈਂਦਾ। ਮਹਾਰਾਜ ਜੀ ਕਹਿੰਦੇ ਕੰਧ ਸਰੀਰ ਹੈ ਜਿਹੜਾ ਮਾਇਆ ਦਾ ਕਿਲਾ ਹੈ, ਇਹਦੀ ਕੰਧ ਨੂੰ ਢਾਹ ਬੈਠਦਾ। ਖਾਨ ਜੀਵਨ ਕੀ ਬਹੁਤੀ ਆਸ, ਲੇਖੈ ਤੇਰੇ ਸਾਸ ਗਰਾਸ। ਕਹਿੰਦੇ ਖਾਣ ਜੀਵਨ ਦੀ ਉਹਨੂੰ ਬਹੁਤੀ ਆਸ ਹੋ ਜਾਂਦੀ ਹੈ ਕਿ ਮੈਂ ਖਾਈ ਜਾਵਾਂ, ਹਰ ਪਦਾਰਥ ਮਿਲ ਜਾਵੇ। ਜੀਭ ਲਾਲਸਾ, ਅੱਖਾਂ ਜਿਹੜੀਆਂ ਨੇ ਉਹ ਤ੍ਰਿਸ਼ਨਾ ਪੈਦਾ ਕਰੀ ਜਾਂਦੀਆਂ ਨੇ ਖਾਣ ਦੀ। ਤੇ ਮਨ ਜੀਭਾ ਜਿਹੜੀ ਆ ਉਹ ਤ੍ਰਿਸ਼ਨਾ ਵਿੱਚ, ਲਾਲਸਾ ਵਿੱਚ ਪੈ ਜਾਂਦੀ ਹੈ ਕਿ ਮੈਨੂੰ ਹੋਰ ਪਦਾਰਥ ਮਿਲ ਜਾਣ, ਮੈਂ ਆਨੰਦ ਲੈ ਲਾਂ। ਉਹ 36 ਪ੍ਰਕਾਰ ਦੇ ਪਦਾਰਥ ਖਾ ਕੇ ਵੀ ਅਸੀਂ ਰੱਜ ਨਹੀਂ ਪਾਉਂਦੇ। ਉਸ ਤੋਂ ਇਲਾਵਾ ਵੀ ਮਾੜੇ ਪਦਾਰਥ ਖਾਈ ਜਾਂਦੇ ਆ। 36 ਪ੍ਰਕਾਰ ਦੇ ਮਨੁੱਖ ਨੂੰ ਪਦਾਰਥ ਦਿੱਤੇ ਹਨ ਮਹਾਰਾਜ ਨੇ। ਉਸ ਤੋਂ ਇਲਾਵਾ ਜੀਵ ਜੰਤੂਆਂ ਦੇ ਪਦਾਰਥ ਵੀ ਖਾਈ ਜਾਂਦੇ ਆ, ਮਾਸ ਖਾਈ ਜਾਂਦੇ ਆ। ਮਾਸਾਹਾਰੀ ਜੀਵਾਂ ਨੂੰ ਦਿੱਤੇ ਨੇ ਨਹੁੰ ਖਾਣ ਵਾਸਤੇ, ਦੰਦ ਦਿੱਤੇ ਹਨ, ਸਾਨੂੰ ਥੋੜ੍ਹਾ ਦਿੱਤੇ ਹਨ ਮਾਸ ਖਾਣ ਲਈ। ਸਾਨੂੰ ਤਾਂ ਪਦਾਰਥ 36 ਪ੍ਰਕਾਰ ਦੇ ਦਿੱਤੇ ਹਨ, ਉਹਨਾਂ ਨੂੰ ਖਾ ਕੇ ਵੀ ਮਨੁੱਖ ਰੱਜਦਾ ਨਹੀਂ, ਇੰਨੀ ਲਾਲਸਾ ਜੀਭਾ ਦੀ। ਹੋਰ ਜਿਹੜੇ ਪਦਾਰਥ ਨਹੀਂ ਖਾਣ ਯੋਗ ਉਹ ਵੀ ਖਾਈ ਜਾਂਦਾ, ਉਹ ਵੀ ਜੀਭਾ ਤੇ ਰੱਖੀ ਜਾਂਦਾ। ਫਿਰ ਮਾੜਾ ਅਸਰ, ਬੁੱਧੀ ਖੋਟੀ ਹੋਣੀ ਹੈ, ਮਾੜੀ ਮੱਤ ਹੋਣੀ ਹੈ, ਮਾੜੇ ਪਦਾਰਥਾਂ ਨੂੰ ਚੱਖਦੀ ਹੈ ਜੀਭਾ। ਤੇ ਮਹਾਰਾਜ ਜੀ ਦੇਖੋ ਕਹਿ ਰਹੇ ਹਨ, ਕੋਈ ਬਨਾਵਟੀ ਗੱਲਾਂ ਨਹੀਂ ਹਨ। ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਖਾਣ ਪੀ ਜੀਵਨ ਕੀ ਬਹੁਤੀ ਆਸ ਰੱਖਦਾ, ਫਿਰ ਖਾਈ ਜਾਂਦਾ ਖਾਈ ਜਾਂਦਾ, ਫਿਰ ਮਨ ਵਿੱਚ ਡਰ ਪੈਦਾ ਹੁੰਦਾ ਮਾਰੀ ਨਾ ਜਾਵਾਂ। ਫਿਰ ਜੀਣ ਦੀ ਆਸ ਰੱਖਦਾ ਕਿ 100 ਸਾਲ ਜੀ ਲਵਾਂ, 100 ਸਾਲ ਵੀ ਜੀ ਕੇ ਅੰਤ ਨਹੀਂ ਹੁੰਦਾ, 100 ਸਾਲ ਤੋਂ ਬਾਅਦ ਵੀ ਹੋਰ ਉਮਰ ਭਾਲਦਾ। ਸਾਧ ਸੰਗਤ ਜੀ, ਉਹ ਫਿਰ ਉਹ ਲਾਲਸਾ ਤ੍ਰਿਸ਼ਨਾ ਜਾਗਦੀ ਰਹਿੰਦੀ ਹੈ ਆਯੂ ਦੀ, ਉਮਰ ਦੀ ਤੇ ਖਾਣ ਪੀਣ ਦੀ, ਕਿ ਮੇਰੇ ਦੰਦ ਨਾ ਟੁੱਟ ਜਾਣ, ਮੈਂ ਖਾਂਦਾ ਰਵਾਂ, ਮੇਰਾ ਸਰੀਰ ਠੀਕ ਰਹੇ, ਮੇਰੀ ਉਮਰ ਵੱਧ ਜਾਵੇ। ਇਹੀ ਅਰਦਾਸਾਂ ਕਰੀ ਜਾਂਦਾ ਮਹਾਰਾਜ ਦੇ ਚਰਨਾਂ ਦੇ ਵਿੱਚ, ਕਦੀ ਆਤਮਾ ਦਾ ਤਾਂ ਖਿਆਲ ਹੀ ਨਹੀਂ ਰੱਖਦਾ ਨਾਮ ਜਪਣ ਦਾ। ਮਹਾਰਾਜ ਜੀ ਕਹਿੰਦੇ ਲਾਲਸਾ ਪੈਦਾ ਹੋਈ ਰਹਿੰਦੀ ਹੈ, ਖਾਣ ਜੀਵਨ ਕੀ ਬਹੁਤੀ ਆਸ, ਲੇਖੈ ਤੇਰੇ ਸਾਸ ਗਰਾਸ। ਪਰ ਪਿਆਰਿਓ ਧਿਆਨ ਹੀ ਨਹੀਂ ਦਿੰਦਾ ਕਿ ਖਾਣ ਪੀਣ ਦਾ ਸਾਸ ਤੇ ਗਰਾਸ ਕੌਣ ਦੇ ਰਿਹਾ ਮੈਨੂੰ, ਇਹ ਧਿਆਨ ਦਿੰਦੇ ਹਾਂ ਅਸੀਂ। ਮਹਾਰਾਜ ਜੀ ਕਹਿੰਦੇ ਉਹ ਤਾਂ ਧਿਆਨ ਹੀ ਨਹੀਂ ਦੇ, ਕਹਿੰਦੇ ਮਨ ਦੇ ਪ੍ਰਤੀ ਲੱਗਾ ਰਹਿੰਦਾ, ਖਾਣ ਪ੍ਰਤੀ, ਸਰੀਰ ਪ੍ਰਤੀ, ਪਰ ਮਹਾਰਾਜ ਜੀ ਤਾਂ ਲਿਖੀ ਜਾਂਦੇ ਹਨ, ਲੇਖੇ ਤੇਰਾ ਸਾਸ ਜਿਹੜਾ ਅੰਦਰ ਜਾਂਦਾ ਉਹ ਵੀ ਲਿਖਿਆ ਜਾਂਦਾ, ਸਾਹ ਅੰਦਰ ਜਾਂਦਾ ਉਹ ਵੀ ਲਿਖਿਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਗਰਾਸ ਜਾਂਦੀ ਹੈ ਰੋਟੀ ਅੰਦਰ, ਉਹ ਵੀ ਲਿਖੀ ਜਾਂਦੀ ਹੈ, ਉਹ ਵੀ ਉਹ ਮਾਲਕ ਦੇ ਰਿਹਾ, ਤਾਂ ਤੈਨੂੰ ਭੁੱਲ ਗਿਆ। ਕਹਿੰਦੇ ਦੋਵੇਂ ਚੀਜ਼ਾਂ ਮਾਲਕ ਦੇ ਰਿਹਾ, ਸਾਹ ਵੀ ਦੇ ਰਿਹਾ ਤੇਰੇ ਸਰੀਰ ਨੂੰ ਜਿਉਣ ਵਾਸਤੇ, ਖਾਣ ਵਾਸਤੇ ਤੈਨੂੰ ਗਰਾਹੀ ਵੀ ਦੇ ਰਿਹਾ। ਇਹ ਚੀਜ਼ ਤੈਨੂੰ ਚੇਤਾ ਰਹਿਣੀ ਚਾਹੀਦੀ ਹੈ, ਲਿਖੀ ਜਾਣੀ ਹੈ, ਉਹ ਲੇਖਾ ਦੇਣਾ ਪੈਣਾ ਤੈਨੂੰ। ਮਹਾਰਾਜ ਜੀ ਕਹਿੰਦੇ ਫਿਰ ਲੇਖਾ ਦੇਣਾ ਪਏਗਾ, ਸਮਾਂ ਰਹਿੰਦੇ ਤੂੰ ਮੁੜ ਜਾ ਮਾੜੇ ਕੰਮਾਂ ਤੋਂ, ਸਮਾਂ ਰਹਿੰਦੇ ਤੂੰ ਸਮਝ ਜਾ। ਐ ਸੰਦਲੇ ਦੀਪਕ ਦੇਹ, ਕਹਿੰਦੇ ਦੇਖੋ ਫਿਰ ਵੀ ਉਹ ਮਾਲਕ ਤਰਸ ਕਰਦਾ। ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਫਿਰ ਵੀ ਪ੍ਰਭੂ ਤਰਸ ਕਰਦਾ, ਸਾਨੂੰ ਅੰਨਿਆਂ ਨੂੰ ਉਹਨਾਂ ਨੇ ਫਿਰ ਵੀ ਦੀਵਾ ਫੜਾਇਆ ਹੋਇਆ। ਸਤਿਗੁਰ ਕਹਿੰਦੇ ਅੰਨਿਆਂ ਨੂੰ ਦੀਵਾ ਦਿੱਤਾ ਹੋਇਆ ਮਾਲਕ ਨੇ, ਫਿਰ ਵੀ ਐਨਸ ਅੰਧਲੇ ਦੀਪਕ ਦੇਹ, ਕਹਿੰਦੇ ਫਿਰ ਵੀ ਦੀਵਾ ਫੜਾ ਕੇ ਸਾਨੂੰ ਤੋਰੀ ਫਿਰਦਾ ਉਹ। ਜਿੰਨੇ ਸਾਹ ਸਾਨੂੰ ਤੋਰੀ ਫਿਰਦਾ, ਇੰਨੇ ਮਾੜੇ ਕਰਮ ਕਮਾਉਂਦੇ ਆ, ਮਾੜੇ ਕੰਮ ਕਰਦੇ ਆ, ਕਿਤੇ ਉਹ ਜਿਉਣ ਤੋਂ ਮੌਤ ਥੋੜਾ ਸਾਨੂੰ ਆ ਜਾਂਦੀ ਹੈ। ਉਹ ਜਿੰਨੇ ਸਾਹ ਉਹ ਸਾਹ ਵੀ ਚਲਾਈ ਫਿਰਦਾ ਦੀਪਕ ਦੇ ਕੇ, ਰੋਸ਼ਨੀ ਦੇ ਕੇ, ਜਿਵੇਂ ਅੰਨੇ ਨੂੰ ਇੱਕ ਦੀਪਕ ਦੇ ਕੇ, ਤੇ ਮਹਾਰਾਜ ਜੀ ਕਹਿੰਦੇ ਅੰਨੇ ਦੀ ਕੋਈ ਡੰਗੋਰੀ ਫੜਦਾ ਨਾ ਉਹਨੂੰ ਤੋਰ ਲੈਂਦਾ, ਇਸੇ ਤਰ੍ਹਾਂ ਮਾਲਕ ਸਾਨੂੰ ਦੀਪਕ ਰੋਸ਼ਨੀ ਦੇ ਕੇ ਤੋਰੀ ਫੜਦਾ। ਭਉਜਲ ਡੂਬਤ ਚਿੱਤ ਕਰਹਿ, ਕਹਿੰਦੇ ਭੌਜਲ ਤੋਂ ਡੁੱਬ ਜਾਵੇਗਾ। ਇਹ ਮਾਰਗ ਸੰਸਾਰ, ਇਹ ਸ੍ਰਿਸ਼ਟੀ ਭੌਜਲ ਹੈ ਦੁੱਖਾਂ ਦਾ, ਇਹਦੇ ਵਿੱਚ ਹੀ ਡੁੱਬਿਆ ਰਹੇਗਾ। ਜੇ ਪਾਰ ਹੋਣਾ ਹੈ ਤਾਂ ਸੱਚੇ ਮਾਲਕ ਦਾ ਨਾਮ ਦਾ ਜਹਾਜ਼ ਹੈ, ਉਹਦੇ ਵਿੱਚ ਚੜ੍ਹਨਾ ਪੈਣਾ। ਚਿੰਤ ਕਰੈ ਭੌਜਲ ਡੂਬਤ ਚਿੰਤ ਕਰੈ, ਕਹੈ ਸੁਨਾਵੈ ਜੋ ਮਨੈ ਨਾਉ। ਮਹਾਰਾਜ ਜੀ ਕਹਿੰਦੇ ਕਹਿ ਕਹਿ ਤੇ ਸੁਣਾਉਂਦਾ, ਦੁਨੀਆ ਨੂੰ ਤਾਂ ਸੁਣਾਉਂਦਾ ਕਹਿ ਕਹਿ ਕੇ ਭਾਈ ਸੁਣੋ ਇਹ ਨਾਮ ਹੈ, ਬਾਣੀ ਹੈ, ਪਰ ਮਹਾਰਾਜ ਜੀ ਕਹਿੰਦੇ ਮਨ ਵਿੱਚ ਉਹਦੇ ਨਾਮ ਜੇ ਨਾ ਹੋਵੇ ਉਹ ਮਨੁੱਖ ਖਾਲੀ ਹੁੰਦਾ। ਕਹਿੰਦੇ ਮਨ ਦੇ ਵਿੱਚ ਤ੍ਰਿਸ਼ਨਾ ਹੈ, ਮਨ ਦੇ ਵਿੱਚ ਨਾਮ ਦੀ ਜੋਤ ਜਗੀ ਨਹੀਂ। ਬਾਹਰੋਂ ਲੋਕਾਂ ਨੂੰ ਸਮਝਾਉਂਦਾ, ਬਾਹਰੋਂ ਲੋਕਾਂ ਨੂੰ ਕਹਿੰਦਾ ਕਿ ਨਾਮ ਜਪ ਲਓ, ਬਾਣੀ ਪੜ੍ਹ ਲਓ, ਪਰ ਆਪਣੇ ਹਿਰਦੇ ਵਿੱਚ ਬਾਣੀ ਸਮਾਈ ਨਹੀਂ, ਬਾਣੀ ਵਰਤੀ ਨਹੀਂ। ਮਹਾਰਾਜ ਜੀ ਕਹਿ ਸੁਣੈ ਜੋ ਮੰਨੈ ਨਾਉ। ਮਹਾਰਾਜ ਜੀ ਕਹਿੰਦੇ ਜਿਹੜਾ ਆਪ ਨਾਮ ਨੂੰ ਨਹੀਂ ਮੰਨਦਾ, ਬਾਹਰੋਂ ਫਿਰਾਵਾ ਪਾ ਕੇ ਲੋਕਾਂ ਨੂੰ ਸਮਝਾਈ ਜਾਣਾ, ਮਹਾਰਾਜ ਜੀ ਕਹਿੰਦੇ ਫਿਰ ਉਹਦਾ ਕੀ ਲਾਭ ਹੈ? ਉਹ ਡੁੱਬੇਗਾ, ਇਸ ਸੰਸਾਰ ਦੇ ਭੌਜਲ ਵਿੱਚ ਡੁੱਬ ਜਾਵੇਗਾ। ਹਉ ਬਲਿਹਾਰੈ ਤਾਂ ਕੇ ਜਾਓ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਉਹਦੇ ਤੇ ਕੁਰਬਾਨ ਜਾਂਦੇ ਆ ਜਿਹੜਾ ਨਾਮ ਨੂੰ ਮੰਨਦਾ, ਜਿਹੜਾ ਨਾਮ ਨੂੰ ਮੰਨ ਲੈਂਦਾ, ਨਾਮ ਨੂੰ ਧਿਆਉਂਦਾ ਮਨ ਹਿਰਦੇ ਵਿੱਚੋਂ, ਉਹਦੇ ਗੁਰਸਿੱਖ ਦੇ ਅਸੀਂ ਕੁਰਬਾਨ ਜਾਂਦੇ ਆ। ਨਾਨਕ ਇੱਕ ਕਹੇ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਤੇ ਮਹਾਰਾਜ ਜੀ ਕਹਿੰਦੇ ਮੇਰੀ ਤਾਂ ਇੱਕੋ ਹੀ ਅਰਦਾਸ ਹੈ। ਪਾਤਸ਼ਾਹ ਜੀ ਕਹਿੰਦੇ ਮੇਰੀ ਨਾਨਕ ਦੀ ਇੱਕ ਅਰਦਾਸ ਹੈ, ਜੀਉ ਪਿੰਡ ਸਭ ਤੇਰੇ ਪਾਸ। ਕਹਿੰਦੇ ਸਰੀਰ ਜੀਉ ਪਿੰਡ ਤੁਹਾਡਾ ਹੀ ਬਖਸ਼ਿਆ ਹੋਇਆ, ਤੁਹਾਡਾ ਹੀ ਬਣਾਇਆ ਹੋਇਆ। ਜਿਹੜਾ ਵਰਤ ਰਿਹਾ ਨਾ ਮੈਂ ਜੀਉ ਪਿੰਡ ਸਰੀਰ, ਇਹ ਤੁਹਾਡਾ ਹੀ ਬਣਾਇਆ ਪੰਜਾਂ ਤੱਤਾਂ ਦਾ ਸਰੀਰ ਹੈ। ਜਾਂ ਤੂੰ ਦੇ ਜਪੀ ਤੇਰਾ ਨਾਮ। ਤੇ ਮਹਾਰਾਜ ਜੀ ਕਹਿੰਦੇ ਜਦੋਂ ਤੂੰ ਕਿਰਪਾ ਕਰੇ, ਤੁਸੀਂ ਦਿੰਦੇ ਹੋ ਤਾਂ ਤੁਹਾਡਾ ਨਾਮ ਜਪਦੇ ਆ, ਤੁਹਾਡਾ ਨਾਮ ਜਪਣ ਨੂੰ ਚਿੱਤ ਕਰਦਾ, ਤੁਹਾਡੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਦਰਗਹਿ ਬੈਸਨ ਹੋਵੈ ਥਾਉ। ਫਿਰ ਮਹਾਰਾਜ ਜੀ ਕਹਿੰਦੇ ਥਾਂ ਬਣਾ ਲਈਦੀ ਹੈ।
ਜਦੋਂ ਵਾਰ-ਵਾਰ ਆਣ ਕੇ ਗੁਰੂ ਦੇ ਦਰਸ਼ਨ ਕਰੀਦੇ ਹਨ, ਵਾਰ-ਵਾਰ ਗੁਰੂ ਦੀ ਵਿਚਾਰ ਬਾਣੀ ਪੜ੍ਹੀਦੀ ਹੈ, ਵਿਚਾਰ ਕਰੀਦੀ ਹੈ, ਵਿਚਾਰ ਸੁਣੀਦੀ ਹੈ, ਮਹਾਰਾਜ ਜੀ ਕਹਿੰਦੇ ਫਿਰ ਨਾਮ ਜਪਦਾ ਮਨੁੱਖ ਤੇ ਦਰਗਾਹ ਵਿੱਚ ਬੈਸਣ ਵਾਸਤੇ ਥਾਂ ਬਣਾ ਲੈਂਦਾ। ਦਰਗਹਿ ਬੈਸਣ ਹੋਵੈ ਥਾਉ ਜਾਂ ਤੁਧ ਭਾਵੇ ਤਾਂ ਦੁਰਮਤ ਜਾਏ। ਮਹਾਰਾਜ ਜੀ ਕਹਿੰਦੇ ਜੇ ਤੁਧ ਭਾ ਜਾਂਦੇ, ਤੁਸੀਂ ਕਿਰਪਾ ਕਰਦੇ ਹੋ, ਦੁਰਮਤ ਮਾੜੀ ਮੱਤ ਚਲੀ ਜਾਂਦੀ ਹੈ, ਮਾੜੀ ਮੱਤ ਨਾਸ ਹੋ ਜਾਂਦੀ ਹੈ, ਦੌੜ ਜਾਂਦੀ ਹੈ। ਗਿਆਨ ਰਤਨ ਮਨ ਵਸੇ ਆਏ। ਮਹਾਰਾਜ ਜੀ ਕਹਿੰਦੇ ਪਿਆਰਿਓ, ਫਿਰ ਮਨ ਦੇ ਵਿੱਚ ਗਿਆਨ ਰਤਨ ਪ੍ਰਕਾਸ਼ ਹੁੰਦਾ ਹੈ, ਨਾਮ ਦਾ ਪ੍ਰਕਾਸ਼, ਗਿਆਨ ਰੂਪੀ ਰਤਨ ਜਾਗ ਜਾਂਦਾ, ਮਨ ਦੇ ਵਿੱਚ ਉਹਦਾ ਪ੍ਰਕਾਸ਼ ਹੋ ਜਾਂਦਾ। ਨਦਰ ਕਰੇ ਤਾਂ ਸਤਿਗੁਰ ਮਿਲੈ। ਮਹਾਰਾਜ ਜੀ ਕਹਿੰਦੇ ਜੇ ਤੁਸੀਂ ਨਦਰ ਕਰਦੇ ਹੋ ਪਾਤਸ਼ਾਹ ਜੀ, ਜੇ ਤੁਸੀਂ ਨਦਰ ਕਰਦੇ ਤਾਂ ਸੱਚੇ ਗੁਰੂ ਨਾਲ ਮੇਲ ਹੁੰਦਾ ਮਨੁੱਖ ਦਾ। ਉਹ ਨਦਰ ਹੈ ਉਹਦੀ। ਅੱਜ ਅਸੀਂ ਗੁਰੂ ਚਰਨਾਂ ਵਿੱਚ ਹੁੰਦੇ ਹਾਂ, ਮਹਾਰਾਜ ਦੀ ਬਾਣੀ ਸੁਣਦੇ ਹਾਂ, ਬਹਿੰਦੇ ਹਾਂ ਗੁਰੂ ਦੇ ਗੋਦ ਦੇ ਵਿੱਚ, ਇਹ ਉਹਦੀ ਕਿਰਪਾ ਹੈ। ਆਪਣੇ ਆਪ ਨਹੀਂ, ਉਹ ਕਿਰਪਾ ਕਰਦਾ, ਸਾਡਾ ਗੁਰੂ ਨਾਲ ਮੇਲ ਕਰਾਂਦਾ, ਉਹਦਾ ਸ਼ੁਕਰ ਹੈ। ਪ੍ਰਣਵਤ ਨਾਨਕ ਭੌਜਲ ਤਰੈ। ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ ਹਨ, ਕਹਿੰਦੇ ਪ੍ਰਣਵਤ ਨਾਨਕ ਭੌਜਲ ਤਰੇ, ਮੈਂ ਕਹਿੰਦੇ ਇਸ ਭੌਜਲ ਤੋਂ ਤਰ ਜਾਵਾਂਗਾ। ਜਦੋਂ ਤੁਸੀਂ ਨਦਰ ਕਰੋਗੇ, ਸੱਚੇ ਗੁਰੂ ਨਾਲ ਮੇਲ ਬਣਾਓਗੇ, ਤੁਹਾਡੀ ਬਾਣੀ ਸੁਣ ਕੇ ਨਾਮ ਦੇ ਜਹਾਜ਼ ਵਿੱਚ ਬੈਠ ਕੇ ਇਸ ਭਵ ਦੁੱਖਾਂ ਦੇ ਸਾਗਰ ਤੋਂ, ਭਵ ਸਾਗਰ ਤੋਂ, ਭੌਜਲ ਤੋਂ ਤਰ ਜਾਵਾਂਗਾ, ਪਾਰੋਂ ਉਤਾਰਾ ਹੋ ਜਾਵੇਗਾ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।